ਇਸ ਵੀਡੀਓ 'ਚ ਆਪਾਂ ਸਿੱਧੂ ਮੂਸੇਵਾਲਾ ਬਾਈ ਤੇ ਬੋਹੀਮੀਆ ਦੀ ਗੱਲ ਕਰਾਂਗੇ। ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬਿਲਕੁਲ ਸਿਮਿਲਰ ਨੇ। ਆਪਾਂ ਇਹ ਵੀ ਜਾਣਦੇ ਹਾਂ ਕਿ ਇਹਨਾਂ ਦੀ ਜਿਹੜੀ ਕੋਲੈਬੋਰੇਸ਼ਨ ਸੀ, ਇਹ ਬਹੁਤ ਜ਼ਿਆਦਾ ਹਿੱਟ ਰਹੀ ਸੀ ਤੇ ਹੁਣ ਬੋਹੀਮੀਆ ਭਾਜੀ ਦੀ ਇੱਕ ਐਲਬਮ ਆਈ ਹੈ ਤੇ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਇਸ ਦੇ ਨਾਲ ਹੀ ਬੋਹੀਮੀਆ ਭਾਜੀ ਨੇ ਇਹ ਵੀ ਦੱਸਿਆ ਸੀ ਕਿ ਜਦੋਂ ਅਸੀਂ ਸੇਮ ਬੀਫ ਦੀ ਰੈਪ ਬਣਾ ਰਹੇ ਸੀ, ਉਦੋਂ ਅਸੀਂ ਪਲਾਨ ਤਾਂ ਇਹ ਕੀਤਾ ਸੀ ਕਿ ਸੇਮ ਬੀਫ ਦੀ ਰੈਪ ਲਿਖਦੇ ਹਾਂ, ਪਰ ਸਟੂਡੀਓ ਦੇ ਵਿੱਚ ਕਿਸੇ ਹੋਰ ਗਾਣੇ ਦੀ ਰੈਪ ਲਿਖੀ ਗਈ। ਇਹ ਸਾਰਾ ਅਚਾਨਕ ਰੈਂਡਮਲੀ ਹੋਇਆ ਸੀ। ਇਹ ਸਾਰੀ ਸਟੋਰੀ ਦੇ ਬਾਰੇ ਬੋਹੀਮੀਆ ਭਾਜੀ ਨੇ ਦੱਸਿਆ ਇੰਟਰਵਿਊ ਦੇ ਵਿੱਚ, ਉਸ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸੋ ਆਪਾਂ ਜ਼ਿਆਦਾ ਸਮਾਂ ਵੇਸਟ ਨਹੀਂ ਕਰਦੇ, ਆਓ ਵੀਡੀਓ ਸ਼ੁਰੂ ਕਰਦੇ ਹਾਂ। ਤੁਸੀਂ ਬੋਹੀਮੀਆ ਭਾਜੀ ਦਾ kaliHoodie ਗਾਣਾ ਜ਼ਰੂਰ ਸੁਣਿਆ ਹੋਊਗਾ ਤੇ ਇਸ ਐਲਬਮ ਦੇ ਰਿਲੀਜ਼ ਹੋਣ ਤੋਂ ਬਾਅਦ ਇਦਾਂ ਲੱਗ ਰਿਹਾ ਕਿ ਬੋਹੀਮੀਆ ਭਾਜੀ ਪੁਰਾਣਾ ਵਰਜਨ ਲੈ ਕੇ ਆਏ ਨੇ ਤੇ ਉਹੀ ਫੀਲ ਆ ਰਿਹਾ ਸਾਰਿਆਂ ਨੂੰ। ਜੇਕਰ ਆਪਾਂ ਸਿੱਧੂ ਬਾਈ ਦੀ ਗੱਲ ਕਰੀਏ ਤਾਂ ਉਹਨਾਂ ਦਾ ਵੀ ਇੱਕ ਗਾਣਾ YouTube ਤੇ ਲੀਕ ਹੋਇਆ ਸੀ। ਆਪਾਂ ਕਹਿ ਸਕਦੇ ਹਾਂ ਕਿ ਅਨਅਫੀਸ਼ੀਅਲ ਤਰੀਕੇ ਨਾਲ ਹੀ ਇਹ ਗਾਣਾ ਚੱਲਿਆ ਤੇ YouTube ਤੇ ਹੁਣ ਵੀ ਤੁਹਾਨੂੰ ਕਿਤੇ ਨਾ ਕਿਤੇ ਮਿਲ ਜੂਗਾ ਤੇ kaliHoodie ਨਾਮ ਤੋਂ ਹੀ ਇਹ ਗਾਣਾ ਸੀ ਸਿੱਧੂ ਬਾਈ ਦਾ ਤੇ ਇਹ ਜਿਹੜਾ ਗਾਣਾ ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਫੀਸ਼ੀਅਲੀ ਰਿਲੀਜ਼ ਹੋਊਗਾ। ਇੱਕ ਵਾਰੀ ਬੋਹੀਮੀਆ ਭਾਜੀ ਨੂੰ ਸਿੱਧੂ ਬਾਈ ਨੇ ਇਹ ਵੀ ਕਿਹਾ ਸੀ ਕਿ ਯਾਰ ਤੁਸੀਂ ਪੁਰਾਣਾ ਟੇਸਟ ਲੈ ਕੇ ਆਓ, ਉਦਾਂ ਦੇ ਜਿਹੜੇ ਤੁਸੀਂ ਪਹਿਲਾਂ ਕੱਪੜੇ ਪਾਉਂਦੇ ਹੁੰਦੇ ਸੀ, ਪਹਿਲਾਂ ਦੇ ਜਿੱਦਾਂ ਦੀ ਤੁਹਾਡੀ ਰੈਪ ਹੁੰਦੀ ਸੀ, ਉਹ ਵਾਲਾ ਅਸੀਂ ਦੁਬਾਰਾ ਦੇਖਣਾ ਚਾਹੁੰਦੇ ਹਾਂ।
ਅਸੀਂ ਸੋਚਦੇ ਸੀ, ਅਸੀਂ ਅਸੀਂ ਕੀ ਮੰਗਦੇ ਸੀ ਵੀ ਪੁਰਾਣੀ ਵਾਈਬ ਹਨਾ। ਅਸੀਂ ਮੈਂ ਕਹਿਣਾ ਹੁੰਦਾ ਸੀ ਵੀ ਯਾਰ ਬਾਈ ਜੋ ਪਹਿਲਾਂ ਰੈਪ ਕਰਦਾ ਸੀ ਬਾਈ, ਮੈਂ ਤੁਹਾਨੂੰ ਜਦ ਯਾਦ ਆਪਾਂ ਮਿਲੇ ਸੀ ਮਾਂ ਬਾਈ ਵੀ ਤੁਸੀਂ ਆਹ ਹੁਣ ਕੱਪੜੇ ਨਾ ਜੋ ਪਹਿਲਾਂ ਪਾਉਂਦੇ ਸੀ ਤੁਸੀਂ ਕਦੇ ਉਹ ਪਾਇਓ ਹਨਾ ਵੀ ਹਨਾ ਵੀ ਕਦੇ ਸਾਨੂੰ ਵੀ ਅਸੀਂ ਵੀ ਅਹ ਵੀ ਜੋ ਅਸੀਂ ਦੋ ਹਜ਼ਾਰ ਪੰਜ ਪੰਜ ਦੇ ਵਿੱਚ ਅਸੀਂ ਤੁਹਾਨੂੰ ਦੇਖਦੇ ਹੁੰਦੇ ਸੀ ਵੀ ਅਸੀਂ ਉਹ ਦੇਖਣਾ ਚਾਹੁੰਦੇ ਹਾਂ ਵੀ ਉਵੇਂ ਹਨਾ।
ਲੋਕ ਬਾਲੀ ਮੇ kaliHoodie ਤੇ ਕਾਲੀ ਬੀਨੀ।
ਬੋਹੀਮੀਆ ਭਾਜੀ ਦੀ ਜਿਹੜੀ ਇਹ ਵਾਲੀ ਐਲਬਮ ਹੈ, ਇਹਦੇ ਵਿੱਚ ਪੁਰਾਣਾ ਟੇਸਟ ਆਪਾਂ ਨੂੰ ਮਿਲ ਰਿਹਾ, ਉਹਨਾਂ ਦਾ ਜਿਹੜਾ ਪੁਰਾਣਾ ਸਟਾਈਲ ਹੈ ਕੱਪੜਿਆਂ ਦਾ, ਰੈਪ ਦਾ। ਸਭ ਤੋਂ ਵੱਡੀ ਗੱਲ ਕਿ ਇਹ ਜਿਹੜੀ ਐਲਬਮ ਹੈ ਇਹਨੂੰ ਕੋਈ ਐਡ ਨਹੀਂ ਲਗਾਈ ਗਈ, ਨਾ ਕੋਈ ਇੰਨੀ ਤਗੜੀ ਪ੍ਰਮੋਸ਼ਨ ਕੀਤੀ, ਬਸ ਇਹ ਵਾਲੀ ਐਲਬਮ ਆਰਗੈਨਿਕਲੀ ਹੀ ਚੱਲ ਰਹੀ ਹੈ। ਤੇ ਜੇਕਰ ਆਪਾਂ ਸੇਮ ਬੀਫ ਦੀ ਗੱਲ ਕਰੀਏ ਤਾਂ ਸੇਮ ਬੀਫ ਗਾਣਾ ਕਿੰਨਾ ਹਿੱਟ ਹੋਇਆ ਸੀ ਤੇ ਸਿੱਧੂ ਬਾਈ ਨੇ ਖੁਦ ਕਿਹਾ ਸੀ ਕਿ ਜਦੋਂ ਅਸੀਂ ਸੇਮ ਬੀਫ ਗਾਣਾ YouTube ਤੇ ਅਪਲੋਡ ਕੀਤਾ ਤੇ ਇੱਕ ਦਿਨ ਦੇ ਵਿੱਚ ਇੱਕ ਮਿਲੀਅਨ ਵਿਊਜ਼ ਵੱਧਦੇ ਸੀ ਡੇਲੀ, ਉਹ ਵੀ ਬਿਨਾਂ ਕਿਸੇ ਪ੍ਰਮੋਸ਼ਨ ਦੇ, ਬਿਨਾਂ ਕਿਸੇ Google add ਦੇ। ਤੇ ਜੇਕਰ ਇਸ ਗਾਣੇ ਦੇ ਪਿੱਛੇ ਦੀ ਸਟੋਰੀ ਦੇਖੀਏ ਤਾਂ ਬੋਹੀਮੀਆ ਭਾਜੀ ਨੇ ਇਹ ਕਿਹਾ ਸੀ ਕਿ ਅਸੀਂ ਸਟੂਡੀਓ ਦੇ ਵਿੱਚ ਇਕੱਠੇ ਹੋਏ ਸੀ, ਸੇਮ ਬੀਫ ਗਾਣੇ ਦੀ ਰੈਪ ਲਿਖਣ ਲਈ ਮੈਨੂੰ ਬੁਲਾਇਆ ਸੀ ਸਿੱਧੂ ਬਾਈ ਨੇ।
हम जलंधर में थे तो उसने स्टूडियो बुक किया और वहां हम बैठ गए और मैं उस समय अपनी बेगम के साथ आया हूँ।
ਉਹਨਾਂ ਨੂੰ ਇੱਕ ਤਰ੍ਹਾਂ ਦਾ ਮਾਹੌਲ ਜਿਹਾ ਨਹੀਂ ਬਣ ਰਿਹਾ ਸੀ ਉਸ ਗਾਣੇ ਦੀ ਰੈਪ ਲਿਖਣ ਦਾ। ਫਿਰ ਸਿੱਧੂ ਬਾਈ ਨੇ ਇਹ ਚੀਜ਼ ਨੋਟਿਸ ਕੀਤੀ ਬੋਹੀਮੀਆ ਭਾਜੀ ਨੂੰ ਦੇਖ ਕੇ ਤੇ ਸਿੱਧੂ ਬਾਈ ਨੇ ਗਾਣਾ ਰੁਕਵਾਤਾ ਵਿੱਚ ਹੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਪਹਿਲਾਂ ਰੈਸਟ ਕਰ ਲਓ ਜਾਂ ਆਪਾਂ ਥੋੜਾ ਟਾਈਮ ਚਿੱਲ ਕਰਦੇ ਹਾਂ, ਖਾਣੇ ਪੀਂਦੇ ਹਾਂ, ਮੂਡ ਫਰੈਸ਼ ਹੁੰਦਾ ਹੈ।
सेम बीफ की बीट चल रही है चल रही है। सिद्धू जीके वाले को कहता है बीट बंद कर। भाई क्या हुआ? कहता नहीं नहीं बीट बंद कर। कहता है अपना कोई दूसरे गाने लगा दे। मेरी तरफ देखता है, कहता है भाई मुझे नहीं लगता अभी ना आपकी फीलिंग है लिखने वाली। खुद डिसीजन ले लिया सिद्धू, मैंने कुछ बोला नहीं, अभी मैं बस पेन लेके बैठा।
ਤੇ ਫਿਰ ਸਿੱਧੂ ਬਾਈ ਨੇ ਕਿਹਾ ਕਿ ਕੋਈ ਹੋਰ ਗਾਣਾ ਲਾ ਦਿਓ ਇਦਾਂ ਹੀ ਰੈਂਡਮਲੀ। ਇਦਾਂ ਹੀ ਸਟੂਡੀਓ ਵਾਲੇ ਨੇ ਰੈਂਡਮਲੀ ਇੱਕ these days ਨਾਮ ਤੋਂ ਜਿਹੜਾ ਗਾਣਾ ਤੁਸੀਂ ਸੁਣਿਆ, ਤੇ ਜਦੋਂ ਉਹ ਵਾਲਾ ਗਾਣਾ ਪਲੇ ਕੀਤਾ ਤੇ ਬੋਹੀਮੀਆ ਭਾਜੀ ਕਹਿੰਦੇ ਕਿ ਮੈਂ ਇਹਦੀ ਰੈਪ ਲਿਖੂੰਗਾ ਹੁਣ।
हाँ मैं करने गया था सेम बीफ, लिख दिया मैंने वो ਚੱਲਣ ਰਾਜੇ ਦੀਆਂ ਗੋਲੀਆਂ ਤੇ ਸਿੱਧੂ ਦੀ ਬੰਦੂਕ ਅੱਜਕੱਲ੍ਹ।
ਉਸ ਟਾਈਮ ਦੇ ਵਿੱਚ ਬੋਹੀਮੀਆ ਭਾਜੀ ਲਿਖਣ ਤਾਂ ਆਏ ਸੀ ਸੇਮ ਬੀਫ ਦੀ ਰੈਪ, ਪਰ ਉਸ ਤੋਂ ਪਹਿਲਾਂ ਉਹਨਾਂ ਨੇ these days ਗਾਣੇ ਦੀ ਰੈਪ ਲਿਖੀ। ਸੋ ਇਹ ਵਾਲੀ ਲਾਈਵ ਤੁਹਾਨੂੰ ਮੈਂ ਸੁਣਾਈ ਦਿੱਤੀ ਜਿਹਦੇ ਵਿੱਚ ਸਿੱਧੂ ਬਾਈ ਬੋਹੀਮੀਆ ਨੂੰ ਇਹ ਕਹਿੰਦੇ ਨੇ ਕਿ ਤੁਸੀਂ ਪੁਰਾਣਾ ਟੇਸਟ ਲੈ ਕੇ ਆਓ, ਪਰ ਅਫਸੋਸ ਕਿ ਸਿੱਧੂ ਬਾਈ ਆਪਣੇ ਵਿੱਚ ਨਹੀਂ ਰਹੇ। ਪਰ ਜੇਕਰ ਹੁੰਦੇ ਤਾਂ ਉਹਨਾਂ ਨੇ ਇਹ ਵਾਲੀ ਐਲਬਮ ਜ਼ਰੂਰ ਸ਼ੇਅਰ ਕਰਨੀ ਸੀ ਆਪਣੇ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਗਾਣੇ ਸੁਣ ਕੇ ਬਹੁਤ ਵਧੀਆ ਲੱਗਣਾ ਸੀ, ਕਿਉਂਕਿ ਉਹ ਵੈਸੇ ਪਰਸਨਲੀ ਵੀ ਚਾਹੁੰਦੇ ਸੀ ਕਿ ਬੋਹੀਮੀਆ ਇਦਾਂ ਦਾ ਕੁਝ ਲੈ ਕੇ ਆਵੇ। ਵੈਸੇ ਵੀ ਆਪਾਂ ਜਾਣਦੇ ਹਾਂ ਕਿ ਜਦੋਂ ਆਪਣੇ ਮਾਈਂਡ ਦੇ ਵਿੱਚ kaliHoodie ਦਾ ਨਾਮ ਆਉਂਦਾ ਤਾਂ ਉਦੋਂ ਇਹਨਾਂ ਦੋਨਾਂ ਆਰਟਿਸਟ ਦੀ ਹੀ ਇਮੇਜ ਬਣਦੀ ਹੈ ਆਪਣੇ ਸਾਹਮਣੇ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ। ਤੁਸੀਂ ਇਹ ਵਾਲੀ ਐਲਬਮ ਸੁਣ ਲਈ ਜਾਂ ਨਹੀਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਕੀ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਇਸ ਚੈਨਲ ਤੇ ਮਿਲ ਜਾਣਗੀਆਂ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ।